ਇੱਕ ਵਾਰੀ ਹਾਲਾਤ ਤੁਹਾਨੂੰ ਦਿਖਾ ਦਈਏ ਕਿ ਇੱਕ ਪਾਸੇ ਟਰਾਲਾ ਡਿੱਗਿਆ ਹੋਇਆ ਹੈ, ਕੋਈ ਵੀ ਪ੍ਰੀਕਾਸ਼ਨਰੀ ਮੈਜਰ ਜਿਹੜਾ ਇੱਧਰਲੇ ਪਾਸੇ ਨਹੀਂ ਲਗਾਇਆ ਗਿਆ। ਇੱਕ ਜਿਹੜੀ ਹੈ ਇੱਥੇ ਮਿੱਟੀ ਜ਼ਰੂਰ ਸੁੱਟੀ ਹੋਈ ਹੈ, ਉਸ ਦੇ ਕਰਕੇ ਲੋਕ ਇੱਧਰਲੇ ਪਾਸੇ ਨਹੀਂ ਆਣਗੇ, ਲੇਕਿਨ ਪਿਛਲੇ ਪਾਸੇ ਸਿਰਫ ਔਰ ਸਿਰਫ ਦੋ ਬੈਰੀਕੇਡ ਲਗਾ ਕੇ ਇਸ ਥਾਂ ਨੂੰ ਰੋਕ ਦਿੱਤਾ ਗਿਆ। ਹਾਲਾਂਕਿ ਜੇ ਕਿ ਜੇਕਰ ਇਹ ਵੀ ਲੋਕ ਦੱਸ ਰਹੇ ਨੇ ਕਿ ਬੈਰੀਕੇਡ ਅਸੀਂ ਖੁਦ ਲਗਾਏ ਨੇ, ਪ੍ਰਸ਼ਾਸਨ ਦੇ ਵੱਲੋਂ ਇੱਥੇ ਕਿਸੇ ਦੇ ਵੱਲੋਂ ਵੀ ਪਹੁੰਚ ਨਹੀਂ ਕੀਤੀ ਗਈ ਕਿ ਲੋਕਾਂ ਨੂੰ ਇੱਥੇ ਜਿਹੜੇ ਸੇਫ ਕੀਤਾ ਜਾਵੇ। ਹਾਲਾਂਕਿ ਜਿਸ ਵਕਤ ਅਸੀਂ ਏਅਰਪੋਰਟ ਰੋਡ ਦਾ ਜ਼ਿਕਰ ਕਰਦੇ ਹਾਂ, ਕਰੋੜਾਂ ਰੁਪਏ ਲਗਾ ਕੇ ਇਹ ਏਅਰਪੋਰਟ ਰੋਡ ਬਣਾਈ ਗਈ ਸੀ। ਇਸ ਵਕਤ ਸਾਡੇ ਨਾਲ ਟਰਾਲੇ ਦੇ ਡਰਾਈਵਰ ਜਿਹੜੇ ਨੇ ਉਹ ਵੀ ਮੌਜੂਦ ਨੇ, ਗੱਲਬਾਤ ਕਰਾਂਗੇ। ਕੀ ਨਾਮ ਹੈ ਤੁਹਾਡਾ?
ਇਲਿਆਸ।
ਇਲਿਆਸ, ਕੀ ਹਾਦਸਾ ਵਾਪਰਿਆ ਸੀ, ਕਿੰਨੇ ਕੁ ਵਜੇ ਦੀ ਘਟਨਾ ਹੈ?
ਸਾਢੇ ਗਿਆਰਾਂ ਵਜੇ ਦੀ ਮੈਡਮ ਰਾਤੀ। ਇੱਥੇ ਕੋਈ ਬੈਰੀਕੇਡ ਨਹੀਂ ਸੀਗਾ, ਕੁਛ ਨਹੀਂ ਸੀ ਤੇ ਉੱਪਰਲੋਂ ਸਾਈਡ ਫੋਰ ਵੀਲਰ निकल रही थी। अगर मैं उनको उधर लेके जाता तो वो पूरी प्लान थी, फैमिली के साथ में थी। अब यहाँ पे जब एकदम आया, ये गड्ढा नहीं दिखा मेरे को, इधर में सिर्फ मट्टी दिखी, मेरी गड्डी सीधी जाके उसमें बजी।
ਅੱਛਾ, ਹਨੇਰੇ ਦਾ ਵੇਲਾ ਸੀ, ਸਾਢੇ ਗਿਆਰਾਂ ਵਜੇ ਹੋਏ ਸੀਗੇ, ਤੁਹਾਨੂੰ ਇਹ ਗੱਡੇ ਵਾਸਤੇ ਕੋਈ ਇੱਥੇ ਲੱਗਾ ਨਹੀਂ ਹੋਇਆ ਸੀ ਬੈਰੀ?
ਕੁਛ ਨਹੀਂ ਲੱਗਿਆ ਮੈਡਮ, ਇੱਥੇ ਕੁਛ ਨਹੀਂ ਲੱਗਿਆ ਵਾ ਨਾ।
ਰੋਸ਼ਨੀ ਵੀ ਨਹੀਂ ਸੀਗੀ ਇੱਥੇ ਤਾਂ?
ਰੋਸ਼ਨੀ ਵੀ ਨਹੀਂ ਸੀ ਉਧਰ, ਲਾਈਟ ਵੀ ਗਈ ਹੋਈ ਸੀ।
ਤੁਹਾਡੀ ਸਪੀਡ ਕਿੰਨੀ ਕੁ ਸੀਗੀ?
ਸਪੀਡ ਮੇਰੀ ਘੱਟੋ ਘੱਟ ਹੋਣੀ ਚਾਲੀ।
ਚਾਲੀ ਸਪੀਡ ਹੋਊਗੀ। ਏਅਰਪੋਰਟ ਰੋਡ ਇਹ ਹਾਈਵੇ, ਮੇਨ ਹਾਈਵੇ ਤੇ ਚਾਲੀ ਸਪੀਡ ਜਿਹੜੀ ਹੈ ਉਹ ਵੀ ਖਤਰਨਾਕ ਹੋ ਗਈ।
ਚਾਲੀ ਹੋ ਗਈ, चालीस स्पीड ਤੇ भी इतनी वो हुई मेरी। उधर में अगर मैं उधर में वो करता तो वो कारों वाले सर।
ਤੁਸੀਂ ਆ ਕਿੱਥੋਂ ਦੀ ਰਹੇ ਸੀ, ਜਾਣਾ ਕਿ?
मैं होना पा, पानीपत किरतपुर जा रहे थे।
ਕੀਰਤਪੁਰ ਜਾ ਰਹੇ ਸੀਗੇ। ਕੀ ਹਜੇ ਤੱਕ ਕੋਈ ਪ੍ਰਸ਼ਾਸਨ ਦੇ ਵੱਲੋਂ, ਪੁਲਿਸ ਦੇ ਵੱਲੋਂ ਆਇਆ?
न, कोई नहीं आया अभी तक, सुबह रात से इधर में रात से कोई नहीं आया, ना कोई सुनवाई हुई अभी तक यहाँ पे।
ਹਜੇ ਇਸ ਨੂੰ ਕੱਢਣਾ ਹੈ, ਤੁਹਾਡਾ ਕਿੰਨਾ ਕੁ ਨੁਕਸਾਨ ਹੋ ਗਿਆ ਇਸ ਦੇ ਵਿੱਚ?
नुकसान इसमें मैडम निकालने निकालने का पचास हजार रुपए का नुकसान है।
ਔਰ ਉਸ ਤੋਂ ਬਾਅਦ ਮੁਰੰਮਤ ਵੀ ਹੋਏਗੀ?
मरम्मत होने की कम से कम तीन लाख रुपए का ऊपर से नुकसान है।
ਮਤਲਬ ਤਕਰੀਬਨ ਤਕਰੀਬਨ ਸਾਢੇ ਤਿੰਨ ਲੱਖ ਰੁਪਏ ਦਾ ਖਰਚਾ ਹੋ ਗਿਆ।
तीन लाख रुपए। हाँ, हम इधर में कंटिन्यू चलते हैं, आज से नहीं देख रहे मैडम इसको, इसको हफ्ते हफ्ते से भी ज़्यादा हो गया यही बनने के लिए, लेकिन इसका कभी तक कोई सोल्यूशन नहीं हुआ।
ਅੱਛਾ, ਇੱਕ ਚੀਜ਼ ਮੈਂ ਪੁੱਛਣਾ ਚਾਹੂੰਗੀ, ਟਰਾਲਾ ਤੁਹਾਡਾ ਆਪਣਾ ਹੈ ਜਾਂ ਕਿਤੇ ਕਿਰਾਏ ਤੇ?
नहीं मैम, ड्राई थे, ड्राई।
ਕਿਰਾਏ ਦਾ ਹੈ।
किराए
ਤੇ ਫਿਰ ਹੁਣ ਉਹਨਾਂ ਨੂੰ ਪੈਸੇ ਦੇਣੇ ਪੈਣਗੇ, ਹੋਰ ਕਰਜ਼ਾਈ ਹੋਣਗੇ?
कर जाइए ना बिल्कुल। पहला चक्कर इस कंपनी में आए मैडम, पहले ही चक्कर में मालिक ने खुद बोल दिया तू नुकसान तो उठाएगा। अब पचास हजार रुपये इसको उठाने के मांगे, कहाँ से हम देंगे इसको पचास हजार रुपये, अगर इतनी हमारी इनकम होती फिर।
ਇੱਥੇ ਇੰਨਾ ਬੁਰਾ ਹਾਲ ਹੈ ਜੀ, ਇੱਥੇ ਜਿਹਦੀ ਉਹ ਨਹੀਂ ਇੱਕ ਕਹਾਵਤ ਹੈਗੀ, ਜਿਸਕੀ ਲਾਠੀ ਉਸਕੀ ਭੈਂਸ। ਜਿਹੜੇ ਤਾਂ ਵੀਵੀਆਈਪੀ ਹੈਗੇ ਆ, ਉਹ ਤਾਂ ਇੱਥੋਂ ਰੈੱਡ ਲਾਈਟਾਂ ਕ੍ਰਾਸ ਕਰਦੇ ਜਾਂਦੇ ਆ, ਅਦਰਵਾਈਜ਼ ਉਰੇ ਪੁਲਿਸ ਵੀ ਬਹੁਤ ਜ਼ਿਆਦਾ ਧੱਕਾ ਕਰਦੀ ਹੈ ਜੀ। ਇਹ ਰਿਐਲਿਟੀ ਹੈ ਮੈਮ, ਗਰਾਊਂਡ ਰਿਐਲਿਟੀ ਹੈਗੀ ਹੈ ਇਹ।
ਬਿਲਕੁਲ,
ਤੇ ਤੁਸੀਂ ਇਹ ਮੈਂ ਮੈਂ ਇਕੱਲਾ ਨਹੀਂ ਕਹਿੰਦਾ, ਜਿੰਨੇ ਮੇਰੇ ਨਾਲ ਦੇ ਜਿੰਨੇ ਵੀ ਕੋਈ ਹੋਰ ਕੈਬ ਆਪਰੇਟਰ ਹੈਗੇ ਨੇ, ਉਹ ਸਾਰੇ ਤੁਹਾਨੂੰ ਇਹੀ ਸੇਮ ਉਹਨਾਂ ਦੀ।
ਤੁਸੀਂ ਲੋਕੀ ਹੋ ਜਿਨ੍ਹਾਂ ਨੇ ਇਸ ਰੋਡ ਨੂੰ ਸਭ ਤੋਂ ਵੱਧ ਵਰਤਣਾ ਹੁੰਦਾ ਹੈ, ਜਿੰਨੇ ਵੀ ਤੁਹਾਡੇ ਕੋਲ ਕਸਟਮਰ ਆਉਂਦੇ ਨੇ ਉਹਨਾਂ ਨੂੰ ਲੈ ਕੇ ਜਾਣਾ ਹੁੰਦਾ ਹੈ।
ਜੀ ਮੈਮ, ਬਿਲਕੁਲ। ਆਪਾਂ ਨੂੰ ਹੁਣ ਜਿਵੇਂ ਫੋਰ ਐਗਜ਼ਾਮਪਲ ਇੱਥੇ ਆਪਣੇ ਅ, ਕਾਫੀ ਬਾਹਰ ਤੋਂ ਵੀ ਆਉਂਦੇ, ਫੋਰਨਰ ਵੀ ਆਉਂਦੇ ਆ। ਉਹ ਜਦੋਂ ਆਉਂਦੇ ਆ ਹਨਾ, ਠੀਕ ਹੈ, ਏਅਰਪੋਰਟ ਚੌਂਕ ਤੱਕ ਉਹਨਾਂ ਨੂੰ ਰੋਡ ਵਧੀਆ ਮਿਲਦਾ, Then ਜਦੋਂ ਆਪਾਂ ਉੱਥੋਂ ਚਾਹੇ ਜ਼ੀਰਕਪੁਰ ਵੱਲ ਨੂੰ ਹੋ ਜਾਈਏ, ਚਾਹੇ ਆਪਾਂ ਜੀ ਇੱਧਰ ਨੂੰ ਮੋਹਾਲੀ ਵੱਲ ਨੂੰ, ਤੇ ਦੋਨੇ ਪਾਸੇ ਪਹਿਲਾਂ ਤਾਂ ਉਹਨਾਂ ਨੂੰ ਸਭ ਤੋਂ ਮੇਨ ਪ੍ਰੋਬਲਮ ਆਉਂਦੀ ਹੈ ਟ੍ਰੈਫਿਕ ਦੀ, ਦੂਸਰਾ ਇਹ ਜਿਹੇ ਜਿਹੜੇ ਇਨਸੀਡੈਂਟ ਹੁੰਦੇ ਉਹਨਾਂ ਦੀ। ਤੇ ਇੱਕ ਚੀਜ਼ ਮੈਂ ਜ਼ਰੂਰ ਕਹੂੰਗਾ ਵੀ ਜਿਵੇਂ ਹੁਣ ਏਅਰਪੋਰਟ ਰੋਡ ਆ, ਬੋਲਣ ਲਈ ਏਅਰਪੋਰਟ ਰੋਡ ਆ, ਨਾ ਇੱਥੇ ਦਾ ਕੋਈ ਸਿਗਨਲ ਪ੍ਰੋਪਰ ਵਰਕ ਕਰ ਰਿਹਾ, ਨਾ ਇੱਥੇ ਦਾ ਕੋਈ ਰੋਡ ਦੀ ਕੰਡੀਸ਼ਨ ਸਹੀ ਆ। ਮੈਂ ਇੱਕ ਬੇਨਤੀ ਜ਼ਰੂਰ ਕਰੂੰਗਾ ਮਾਨ ਸਰਕਾਰ ਨੂੰ ਵੀ ਪਲੀਜ਼ ਜਾਂ ਤਾਂ ਤੁਸੀਂ ਦਾਅਵੇ ਕਰਨੇ ਛੱਡ ਦਿਓ, ਜਾਂ ਤੁਸੀਂ ਇਹ ਕਰੋ ਵੀ ਜਿੰਨੀ ਗੱਲ ਬੋਲਦੇ ਹੋ ਉਨੀ ਕੁ ਪੂਰੀ ਕਰ ਦਿਓ। ਕਮ ਸੇ ਕਮ ਹੁਣ ਇੱਥੇ ਜਾਨ ਵੀ ਜਾ ਸਕਦੀ ਹੈ, ਟਰੱਕ ਦੀ ਜਗ੍ਹਾ ਤੇ ਜੇ ਕੋਈ ਕਾਰ ਡਿੱਗਦੀ ਤਾਂ ਕਿਸੇ ਦੇ ਘਰ ਦਾ ਚਿਰਾਗ ਬੁਝ ਸਕਦਾ ਸੀ ਇਹ ਚੀਜ਼।
ਬਿਲਕੁਲ, ਦੇਖੋ ਟਰਾਲਾ ਹਜੇ ਬਹੁਤ ਵੱਡਾ ਹੁੰਦਾ ਹੈ। ਇਹ ਟਰਾਲਾ ਤੁਸੀਂ ਦੇਖ ਸਕਦੇ ਹੋ। ਮੈਂ ਇੱਕ ਵਾਰੀ ਆਪਣੇ ਕੈਮਰਾ ਪਰਸਨ ਨੂੰ ਕਹੂੰਗੀ ਮਾੜਾ ਜਿਹਾ ਉਰੇ ਆਇਆ ਜਾਵੇ, ਅਸੀਂ ਇਹ ਟਰਾਲਾ ਦਿਖਾ ਦਈਏ ਜਿਹੜਾ ਇੱਥੋਂ ਦੀ ਪ੍ਰੋਪਰਲੀ ਥੱਲੇ ਡਿੱਗ ਗਿਆ, ਪ੍ਰੋਪਰ ਅੰਦਰ ਚਲਾ ਗਿਆ, ਇੱਕ ਹਿੱਸਾ ਉਹਦਾ ਪੂਰਾ ਅੰਦਰ ਹੈ। ਜੇਕਰ ਇੱਥੇ ਕੋਈ ਛੋਟਾ ਫੋਰ ਵੀਲਰ ਹੁੰਦਾ, ਈਵਨ ਅਗਰ ਅਸੀਂ ਕਹਿ ਦਈਏ ਕਿ ਲਗਜ਼ਰੀ ਗੱਡੀ ਵੀ ਹੁੰਦੀ ਕੋਈ, ਉਹ ਵੀ ਆਪਣੇ ਜੀ ਦੀ ਜਾਨ ਨਹੀਂ ਬਚਾ ਪਾਉਂਦੀ। ਕੇ ਦਾ ਇਹ ਹਾਦਸਾ ਇੱਥੇ ਵਾਪਰਿਆ ਔਰ ਲੋਕ ਜਿਹੜੇ ਨੇ ਉਹਨਾਂ ਨੂੰ ਦਿੱਕਤਾਂ ਪਰੇਸ਼ਾਨੀਆਂ ਆ ਰਹੀਆਂ ਨੇ। ਹੋਰ ਵੀ ਬਾਈ ਜੀ ਮੌਜੂਦ ਨੇ। ਕੀ ਨਾਮ ਹੈ ਬਾਈ ਤੁਹਾਡਾ?
ਜਸਵਿੰਦਰ ਸਿੰਘ।
ਜਸਵਿੰਦਰ ਜੀ, ਕੀ ਕਰਦੇ ਹੋ ਤੁਸੀਂ? ਵੀ ਕੈਬ ਚਲਾਉਂਦੇ ਹੋ ਕੀ?
ਨਹੀਂ, ਵੈਸੇ ਡਰਾਈਵਰ। ਹਾਂਜੀ।
ਅੱਛਾ, ਜਿਹੜੇ ਇਹ ਰੋਡ ਹੈ, ਕਿੰਨੀ ਕੁ ਦੇਰ ਤੋਂ ਦੇਖਦੇ ਹੋ, ਕਿੰਨੀ ਕੁ ਪਰੇਸ਼ਾਨੀ ਇਸ ਰੋਡ ਤੇ ਆਉਂਦੀ ਹੈ? ਕਿਉਂਕਿ ਏਅਰਪੋਰਟ ਰੋਡ ਸਭ ਤੋਂ ਵੱਡੀ ਰੋਡ ਔਰ ਇਹ ਕਿਹਾ ਜਾਂਦਾ ਹੈ ਕਿ ਸਭ ਤੋਂ ਮਹਿੰਗੀ ਰੋਡ ਬਣਾਈ ਗਈ ਸੀ।
ਇਹ ਤਾਂ ਬਹੁਤ ਸਮੇਂ ਤੋਂ ਚੱਲ ਰਿਹਾ ਜੀ। ਪਹਿਲਾਂ ਵੀ ਖੱਡਾ ਇੱਥੇ ਹੀ ਸੀਗਾ, ਹੁਣ ਵੀ ਉਹੀ, ਰਿਪੇਅਰ ਨਹੀਂ ਹੋਇਆ ਅਜੇ ਤੱਕ। ਫੇਰ ਵੀ ਦੇਖੋ ਹੁਣ ਟਰੱਕ ਦਾ ਕਿੰਨਾ ਜ਼ਿਆਦਾ ਨੁਕਸਾਨ ਹੋ ਗਿਆ।
ਆਪਾਂ ਸੋਹਾਣਾ ਸਾਹਿਬ ਤੋਂ ਆਉਣੇ ਆ ਨਾ ਏਅਰਪੋਰਟ ਵੱਲ ਨੂੰ, ਜਿਹੜੀ ਇਹ ਅਠੱਤਰ ਤੇ ਉਣਾਸੀ ਦੀ ਲਾਈਟਸ ਹੈਗੀਆਂ, ਉੱਥੇ ਹਰ ਹਫਤੇ ਦੋ ਤੋਂ ਤਿੰਨ ਐਕਸੀਡੈਂਟ ਇੱਕ ਸੌ ਦਸ ਪਰਸੈਂਟ ਹੁੰਦੇ ਹੀ ਹੁੰਦੇ ਆ। ਤੁਸੀਂ ਤੁਸੀਂ ਦੇਖੇ ਹੋਣਗੇ ਸਰ ਹਨਾ, ਜਿਹੜੀ ਇਸ ਲਾਈਟ ਤੋਂ ਅਗਲੀ ਲਾਈਟਸ ਨੇ, ਉੱਥੇ ਕੋਈ ਮੌਜੂਦਾ ਉਹਨਾਂ ਨੇ ਪ੍ਰਬੰਧ ਨਹੀਂ ਕੀਤਾ ਹੋਇਆ ਤੇ ਕਿੰਨੀਆਂ ਉੱਥੇ ਮੌਤਾਂ ਹੋ ਗਈਆਂ। ਇਵਨ ਮੇਰੇ ਨੋਨ ਦੀ ਵੀ ਮੌਤ ਹੋ ਗਈ ਉੱਥੇ ਸਿਰਫ ਉਹ ਲਾਈਟਾਂ ਤੇ। ਕੋਈ ਪ੍ਰਬੰਧ ਨਹੀਂ ਹੈਗਾ ਇੱਥੇ। ਇਵਨ ਇਹਨਾਂ ਨੂੰ ਗਵਰਨਮੈਂਟ ਨੂੰ ਚਾਹੀਦਾ ਕਿ ਰਾਊਂਡ ਅਬਾਊਟ ਬਣਾਉਣ, ਜਾਂ ਅਗਰ ਰਾਊਂਡ ਅਬਾਊਟ ਨਹੀਂ ਤਾਂ ਘੱਟੋ ਘੱਟ ਇੱਥੇ ਇੰਨਾ ਕੁ ਸਟ੍ਰਿਕਟ ਰੂਲ ਹੋਵੇ ਕਿ ਜਿਹੜਾ ਕੋਈ ਰਾਤ ਨੂੰ ਵੀ ਕੋਈ ਵਾਇਲੈਂਸ ਕਰਦਾ ਤਾਂ ਉਹਦੇ ਖਿਲਾਫ ਹਾਂ ਮਤਲਬ ਮੈਕਸਿਮਮ ਟੂ ਮੈਕਸਿਮਮ ਪੈਨਲਟੀ ਲੱਗੇ, ਹਨਾ। ਮਤਲਬ ਇਹ ਚੀਜ਼ ਤੇ ਕੋਈ ਧਿਆਨ ਹੀ ਨਹੀਂ ਦੇ ਰਹੀ ਗਵਰਨਮੈਂਟ। ਗਵਰਨਮੈਂਟ ਧਿਆਨ ਕਿੱਥੇ ਦੇ ਰਹੀ ਹੈ ਕਿ ਸਿਰਫ ਬਸ ਇਹ ਹੈ ਕਿ ਜਿਵੇਂ ਹੁਣ ਆਪਣਾ ਬਾਈਕ ਆ ਕਿ ਕਿਸੇ ਕਾਰ ਦੇ ਅਲੋਏ ਪਏ ਹੋਏ ਆ, ਉਹਦਾ ਚਲਾਨ ਕਰ ਦਿਓ ਜੀ, ਇਹਦਾ ਕਰ ਦਿਓ, ਬਟ ਜਿਹੜੀ ਮੇਨ ਚੀਜ਼ ਦਾ ਕਰਨਾ ਚਾਹੀਦਾ ਉਹ ਤੇ ਤਾਂ ਗਵਰਨਮੈਂਟ ਦਾ ਕੋਈ ਐਕਸ਼ਨ ਨਹੀਂ ਹੈਗਾ। ਤੁਸੀਂ ਇਹ ਕਿਸ ਤੋਂ ਵੀ ਪੁੱਛ ਸਕਦੇ ਹੋ ਜਿਹੜੇ ਇੱਥੇ ਕੋਈ ਨਜ਼ਦੀਕ ਰਹਿੰਦੇ ਆ ਕਿ ਐਕਸੀਡੈਂਟ ਕਿੰਨੇ ਹੁੰਦੇ ਆ ਇੱਥੇ ਅਠੱਤਰ ਤੇ ਉਣਾਸੀ ਵਾਲੀ ਉਹ ਤੇ। ਬਾਕੀ ਤੁਸੀਂ ਹੁਣ ਜਦੋਂ ਪੋਸਟ ਕਰੋਗੇ ਕਮੈਂਟਸ 'ਚ ਵੀ ਪਤਾ ਲੱਗ ਜਾਣਾ ਤੁਹਾਨੂੰ ਤੇ ਕਿੰਨੇ ਲੋਕਾਂ ਨੇ ਇੱਥੇ ਜਾਨ ਗਵਾਈ ਹੈ।